ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗਾ ਭਾਖੜਾ ਨਹਿਰ ਜੋ Nangal Dam ਤੋਂ ਨਿਕਲਦੀ ਹੈ, ਉਸ ਵਿੱਚ ਪਾਣੀ ਦੀ ਤਾਜ਼ਾ ਸਥਿਤੀ ਕੀ ਹੈ, ਕਿਉਂਕਿ ਗਰਮੀਆਂ ਨੂੰ ਬਰਸਾਤੀ ਮੌਸਮ ਵਿੱਚ ਤਾਂ ਇਸ ਵਿੱਚ ਭਾਰੀ ਮਾਤਰਾ ਵਿੱਚ ਪਾਣੀ ਛੱਡਿਆ ਹੁੰਦਾ, ਪਰ ਅੱਜ ਤੁਸੀਂ ਭਾਖੜਾ ਨਹਿਰ ਵਿੱਚ ਪਾਣੀ ਦੀ ਮੌਜੂਦਾ ਸਥਿਤੀ ਦੇਖ ਸਕਦੇ ਹੋ। ਇਹ ਦੇਖੋ ਜੀ, ਭਾਖੜਾ ਨਹਿਰ ਦੇ ਵਿੱਚ ਰੋਪੜ ਸ਼ਹਿਰ ਦੇ ਸਾਹਮਣੇ ਜੋ ਪਾਣੀ ਦੀ ਤਾਜ਼ਾ ਸਥਿਤੀ ਆ। ਮੀਂਹ ਪੈ ਰਿਹਾ ਅੱਜ, ਅਠਾਈ ਫਰਵਰੀ ਨੂੰ ਮੈਂ ਵੀਡੀਓ ਬਣਾ ਰਿਹਾ। ਮੀਂਹ ਦੇਖੋ ਪੈ ਰਿਹਾ ਤੇ ਜਿੱਧਰ ਨੂੰ ਪਾਣੀ ਜਾ ਰਿਹਾ ਇਹ ਮੈਂ ਉੱਧਰੋਂ ਦਿਖਾ ਰਿਹਾ, ਕਿਉਂਕਿ ਇੱਥੋਂ ਪੁਲ ਤੋਂ ਅੱਗੇ ਨਹਿਰ ਡਾਊਨ ਹੋ ਜਾਂਦੀ ਆ ਤੇ ਪਾਣੀ ਦੀ ਇੱਥੇ ਰਫ਼ਤਾਰ ਵੀ ਬਹੁਤ ਜ਼ਿਆਦਾ ਹੋ ਜਾਂਦੀ ਆ। ਇਹ ਦੇਖ ਸਕਦੇ ਹੋ ਪਾਣੀ ਦਾ ਲੈਵਲ, ਕਿਉਂਕਿ ਬਰਸਾਤਾਂ ਵਿੱਚ ਤਾਂ ਕਿਨਾਰੇ ਤੋਂ ਸਿਰਫ ਦੋ ਢਾਈ ਫੁੱਟ ਨੀਵਾਂ ਹੁੰਦਾ, ਪਰ ਹੁਣ ਦਸ ਫੁੱਟ ਦੇ ਕਰੀਬ ਲੈਵਲ ਨੀਵਾਂ ਆ। ਆਹ ਦੇਖ ਸਕਦੇ ਹੋ ਤੁਸੀਂ ਪਾਣੀ ਦੀ ਮੌਜੂਦਾ ਸਥਿਤੀ। ਇਹ ਮੈਂ ਨਹਿਰ ਦੇ ਦੂਸਰੇ ਪਾਸੇ ਜਾ ਕੇ ਵੀ ਦਿਖਾਉਣਾ ਤੁਹਾਨੂੰ। ਇਹ ਮੈਂ ਪੁਲ ਤੋਂ ਕ੍ਰਾਸ ਕਰਕੇ ਨਹਿਰ ਦੇ ਦੂਸਰੇ ਪਾਸੇ ਜਾ ਕੇ ਉੱਧਰੋਂ ਵੀ ਪਾਣੀ ਦੀ ਸਥਿਤੀ ਦਿਖਾਉਣਾ। ਇਹ ਦੇਖ ਸਕਦੇ ਹੋ, ਮੈਂ ਦੂਸਰੇ ਪਾਸੇ ਚਲਾ ਗਿਆ, ਉੱਧਰੋਂ ਵੀ ਦੇਖ ਸਕਦੇ ਹੋ ਪਾਣੀ ਦਾ ਲੈਵਲ। ਬਰਸਾਤਾਂ ਦੇ ਮੁਕਾਬਲੇ ਛੇ ਸੱਤ ਫੁੱਟ ਘੱਟ ਆ ਪਾਣੀ। ਇਹ ਦੇਖੋ ਪਾਣੀ ਦਾ ਰੰਗ ਵੀ ਪੂਰਾ ਸਾਫ਼ ਆ। ਬਰਸਾਤਾਂ ਨੂੰ ਤਾਂ ਜਦੋਂ ਮੀਂਹ ਪੈਂਦੇ ਨੇ ਤੇ ਕੰਢਿਆਂ ਤੋਂ ਪਾਣੀ ਰੁੜ ਕੇ ਮਿੱਟੀ ਵਾਲਾ ਪੈ ਜਾਂਦਾ, ਰੰਗ ਵੀ ਘਸਮੈਲਾ ਹੋ ਜਾਂਦਾ। ਹੁਣ ਪਾਣੀ ਦਾ ਰੰਗ ਵੀ ਦੇਖੋ ਨੀਲਾ, ਪੂਰਾ ਸਾਫ਼ ਪਾਣੀ ਆ, ਸ਼ੀਸ਼ੇ ਵਾਂਗ। ਇਹ ਆ ਜੀ ਰੋਪੜ ਨੰਗਲ ਚੌਂਕ ਦੇ ਸਾਹਮਣੇ ਜੋ ਪੁਲ ਆ, ਇਹ ਉੱਥੋਂ ਦੀ ਮੈਂ ਭਾਖੜਾ ਨਹਿਰ ਦੀ ਪਾਣੀ ਦੀ ਤਾਜ਼ਾ ਸਥਿਤੀ ਦਿਖਾ ਰਿਹਾ। ਇਹ ਦੇਖੋ ਅੱਗੇ ਪਾਣੀ ਡਾਊਨ ਹੁੰਦਾ ਤੇ ਉੱਥੋਂ ਰੋਡ ਵੀ ਬਹੁਤ ਜ਼ਿਆਦਾ ਆ, ਇਹ ਦੇਖ ਸਕਦੇ ਹੋ। ਇਹ ਆ ਜੀ ਜੋ ਘਨੌਲੀ ਮੇਨ ਰੋਡ ਦੇ ਵਿੱਚੋਂ ਸੜਕ ਨਿਕਲਦੀ ਆ ਰੇਲਵੇ ਫਾਟਕ ਕ੍ਰਾਸ ਕਰਕੇ ਥਰਮਲ ਦੇ ਸਾਹਮਣੇ, ਇਹ ਉੱਥੋਂ ਦੀ ਸਥਿਤੀ ਆ। ਇਹ ਮੈਂ ਇੱਕ ਮਾਰਚ ਦੀ ਦਿਖਾ ਰਿਹਾ, ਕਿਉਂਕਿ ਅਠਾਈ ਨੂੰ ਮੀਂਹ ਬਹੁਤ ਪੈ ਰਿਹਾ ਸੀ, ਉਸ ਦਿਨ ਮੈਂ ਇੱਧਰ ਨਹੀਂ ਆਇਆ ਕੱਲ੍ਹ। ਔਰ ਅੱਜ ਦੇਖੋ ਹਲਕੀ ਧੁੱਪ ਵੀ ਲੱਗੀ ਹੋਈ ਹੈ। ਇਹ ਮੈਂ ਥਰਮਲ ਪਲਾਂਟ ਦੇ ਸਾਹਮਣਿਓਂ ਭਾਖੜਾ ਨਹਿਰ ਦੇ ਵਿੱਚ ਪਾਣੀ ਦੀ ਕੀ ਸਥਿਤੀ ਆ, ਉਹ ਤੁਹਾਨੂੰ ਦਿਖਾ ਰਿਹਾ। ਇਹ ਦੇਖੋ, ਜੋ ਉੱਪਰ ਨਿਸ਼ਾਨ ਆ ਕੰਢਿਆਂ ਤੇ, ਉਹ ਬਰਸਾਤਾਂ ਨੂੰ ਓਨਾ ਪਾਣੀ ਛੱਡਿਆ ਹੁੰਦਾ। ਹੁਣ ਦੇਖੋ, ਦਸ ਫੁੱਟ ਦੇ ਕਰੀਬ ਪਾਣੀ ਕਿਨਾਰੇ ਤੋਂ ਡਾਊਨ ਆ। ਸਾਹਮਣੇ ਥਰਮਲ ਦੀਆਂ ਚਿਮਨੀਆਂ ਦੇਖ ਸਕਦੇ ਹੋ, ਧੂੰਆਂ ਨਿਕਲ ਰਿਹਾ ਵਿੱਚੋਂ। ਇਹ ਥਰਮਲ ਪਲਾਂਟ ਰੋਪੜ ਦੇ ਸਾਹਮਣੇ ਮੈਂ ਦਿਖਾ ਰਿਹਾ ਤੁਹਾਨੂੰ ਭਾਖੜਾ ਨਹਿਰ ਪਾਣੀ ਦੀ ਤਾਜ਼ਾ ਸਥਿਤੀ। ਪਾਣੀ ਦਾ ਰੰਗ ਦੇਖ ਸਕਦੇ ਹੋ ਕਿੰਨਾ ਸਾਫ਼ ਆ। ਇਹ ਹੈ ਜੀ ਭਾਖੜਾ ਨਹਿਰ ਦੇ ਵਿੱਚੋਂ ਜਿੱਥੋਂ ਥਰਮਲ ਪਲਾਂਟ ਰੋਪੜ ਨੂੰ ਪਾਣੀ ਦੀ ਸਪਲਾਈ ਦਿੱਤੀ ਗਈ ਆ। ਇੱਥੋਂ ਜੋ ਪਾਣੀ ਦੀ ਪੂਰੀ ਸਪਲਾਈ ਹੈ ਥਰਮਲ ਨੂੰ ਇੱਥੋਂ ਦਿੱਤੀ ਗਈ ਆ। ਦੇਖ ਸਕਦੇ ਹੋ ਤੁਸੀਂ, ਸਾਹਮਣੇ ਗੇਟ ਲੱਗੇ ਨੇ, ਇੱਥੋਂ ਥਰਮਲ ਨੂੰ ਪਾਣੀ ਦੀ ਸਪਲਾਈ ਦਿੱਤੀ ਆ। ਇਹ ਆ ਜੀ ਰੋਪੜ ਥਰਮਲ ਪਲਾਂਟ ਦੇ ਸਾਹਮਣੇ ਤੁਹਾਨੂੰ ਦਿਖਾ ਰਿਹਾ। ਸਾਹਮਣੇ ਚਿਮਨੀ ਆ, ਇੱਥੋਂ ਵੀ ਤੁਸੀਂ ਦੇਖ ਸਕਦੇ ਹੋ। ਇਹ ਹੈ ਜੀ ਭਾਖੜਾ ਨਹਿਰ ਦੇ ਵਿੱਚ ਅੱਜ ਇੱਕ ਮਾਰਚ ਦੀ ਤਾਜ਼ਾ ਸਥਿਤੀ। ਇਹ ਹੈ ਜੀ ਸਾਹਮਣੇ ਪੁਲ ਦੇ ਉੱਪਰੋਂ ਦੀ ਜੋ ਪੁਰਾਣੀ ਨੰਗਲ ਰੋਡ ਹੁੰਦੀ ਸੀ, ਅਨੰਦਪੁਰ ਰੋਡ, ਉਹ ਜਾਂਦੀ ਹੈ। ਇਹ ਤੁਸੀਂ ਦੇਖੀ ਜੀ ਅਠਾਈ ਫਰਵਰੀ ਅਤੇ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਭਾਖੜਾ ਨਹਿਰ ਵਿੱਚ ਪਾਣੀ ਦੀ ਮੌਜੂਦਾ ਸਥਿਤੀ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।